ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕਿਹੜਾ ਪਿੰਡ ਹੈ ਜੀ?
ਘਰਿਆਚੋਂ ਪਿੰਡ ਹੈ ਜੀ।
ਹਾਂਜੀ, ਘਰਾਚੋਂ ਜੀ।
ਘਰਿਆਚੋਂ।
ਕਿਹੜਾ ਪਸ਼ੂ ਆਪਣਾ ਜੀ?
ਪਸ਼ੂ ਆ ਦੋ ਹੀ ਆਪਣੇ ਜੀ।
ਅੱਛਾ, ਦੋਨੇ ਤੁਹਾਡੇ ਨੇ ਜੀ।
ਹਾਂਜੀ ਹਾਂਜੀ, ਦੋਨੇ ਝੋਟੀਆਂ ਆਪਣੀਆਂ ਨੇ ਜੀ। ਦੂਜਾ ਦੂਜਾ ਸੂਆ ਹੈ।
ਆਹ ਝੋਟੀ ਕਿੰਨੇ ਸੂਏ ਹੈ ਜੀ?
ਦੂਜੇ ਸੂਏ ਜੀ।
ਇਹ ਦੂਜੇ ਸੂਏ ਹੈ ਜੀ। ਲਓ ਜੀ, ਬਾਪੂ ਜੀ ਦਾ ਘਰਾਚੋਂ ਪਿੰਡ ਹੈ ਜੀ, ਦੂਜੇ ਸੂਏ ਝੋਟੀ ਹੈ ਇਹ। ਤੇ ਥੱਲਾ ਦੇਖ ਲਓ। ਲਓ ਜੀ, ਆ ਜਾ ਮਗਰ ਇਹਦਾ ਕੱਟੀ ਆ ਮਗਰ ਜੀ, ਆ ਕੱਟੀ ਆ ਮਗਰ ਜੀ। ਹੈ ਬਾਪੂ ਜੀ, ਖੋਲ ਲਓ ਜੀ।
ਦੇਖ ਹੋਰ
ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਦੋਵੇਂ ਝੋਟੀਆਂ ਦੇਖੋ ਜੀ। ਲਓ ਜੀ, ਆਹ ਦੇਖੋ ਜੀ। ਲਓ ਪਿੱਛੋਂ ਦੇਖੋ। ਲਓ ਜੀ, ਦੂਜੇ ਸੂਏ ਝੋਟੀਆਂ ਨੇ ਇਹ। ਕਰੋ ਜੀ ਦਰਸ਼ਨ। ਚੱਲ ਚੱਲ। ਲਓ ਜੀ, ਆਇਆ ਬਾਪੂ, ਮੋੜ ਲਿਆ। ਲਓ ਜੀ, ਆਹ ਝੋਟੀ ਦਾ ਥਣ ਦੇਖੋ, ਥੱਲਾ ਦੇਖੋ ਆ ਝੋਟੀ ਦਾ ਜੀ, ਪੂਰੇ ਟੌਪ ਦੇ ਥਣ ਨੇ। ਆ ਮਗਰੋਂ ਦੇਖੋ ਚੱਡਾ ਜੀ, ਐ ਪਿਆ ਥਣ ਕੱਲਾ ਕੱਲਾ ਜੀ। ਬਹੁਤ ਵਧੀਆ ਜੀ।
ਡੇਢ।
ਬਾਪੂ, ਕੀ ਮੁੱਲ ਹੈ ਇਹਦਾ ਆਪਣੀ ਆ ਝੋਟੀ ਦਾ?
ਡੇਢ ਹੈ ਜੀ।
ਲਓ ਜੀ, ਆਹ ਝੋਟੀ ਦਾ ਮੁੱਲ ਆ ਡੇਢ ਜੀ। ਇਹਦਾ ਬਾਪੂ ਦੂਜੀ ਦਾ ਆਪਣੀ ਦਾ?
ਇਹਦਾ ਵੀ ਡੇਢ ਹੈ ਜੀ।
ਇਹ ਵੀ ਡੇਢ ਦੀ ਹੈ ਜੀ। ਤੇ ਬਾਪੂ ਜੇ ਆਪਾਂ ਪਤਾ ਕਰੀਏ ਵੀ ਤੁਸੀਂ ਹੁਣ ਪਾਉਂਦੇ ਕਿਵੇਂ ਇਹਨੂੰ?
ਤਾਂ ਫੀਡ ਆਪਣੀ ਘਰ ਦੀ ਕਰਾ ਕੇ ਪਾਉਣਾ ਜੀ, ਕਣਕ ਮੱਕੀ।
ਅੱਛਾ ਜੀ, ਤੇ ਦਾਣਾ ਦੂਣਾ ਕੋਈ ਗੁੱਲੀ ਡੰਡਾ ਜਿਵੇਂ ਪਾਉਂਦੇ ਆਪਾਂ?
ਨਹੀਂ, ਦਾਣਾ ਘੱਟ ਪਾਉਣਾ ਜੀ, ਘਰ ਦਾ ਬਣਾ ਕੇ ਜ਼ਿਆਦਾ ਪਾਉਣਾ।
ਅੱਛਾ, ਘਰ ਦੇ ਜ਼ਿਆਦਾ ਬਣਾ ਕੇ ਪਾਉਂਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ। ਪਹਿਲੇ ਸੂਏ ਦੁੱਧ ਕਿੰਨਾ ਸੀ ਨਾ ਥੱਲੇ?
ਪਹਿਲੇ ਹੇਠ 12 ਹੱਡੇ ਜੀ ਆਪਣੇ।
ਆਪਦੀਆਂ ਘਰ ਦੀਆਂ ਝੋਟੀ ਨੇ ਦੋਨੇ ਜੀ?
ਘਰ ਦੀਆਂ ਨੇ ਜੀ, ਘਰ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਪੂ ਦਾ ਨੰਬਰ ਦੱਸ ਦਿਓ ਜੀ, ਫੋਨ ਨੰਬਰ ਜੀ।
ਨੰਬਰ 83।
ਕਿੰਨਾ ਜੀ?
84275
84275 31247।
31247।
ਲਓ ਜੀ, ਇਹ ਬਾਪੂ ਜੀ ਦਾ ਨੰਬਰ ਹੈ ਜੀ। ਜਿਹੜੇ ਮੇਰੇ ਵੀਰ ਨੇ ਕਿਸੇ ਨੇ ਝੋਟੀਆਂ ਲੈਣੀਆਂ ਹੋਣ ਤਾਂ ਬਾਪੂ ਜੀ ਨਾਲ ਸੰਪਰਕ ਕਰ ਲਿਓ। ਘਰਾਚੋਂ ਬਾਪੂ ਜੀ ਦਾ ਪਿੰਡ ਹੈ। ਤੇ ਠੀਕ ਹੈ ਬਾਪੂ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜੀ?
ਠੀਕ ਹੈ ਜੀ।
ਆਪਣੀ ਝੋਟੀ ਹੈ ਜੀ?
ਹਾਂਜੀ।
ਕਿੰਨਵੇਂ ਸੂਏ ਆ ਵੀਰੇ?
ਦੂਜੇ ਸੂਏ ਝੋਟੀ ਆ ਵੀਰੇ।
ਦੂਜੇ ਸੂਏ। ਮਗਰ ਕੀ ਆ?
ਮਗਰ ਆ ਵੀਰੇ ਕੱਟਾ।
ਮਗਰ ਕੱਟਾ ਜੀ ਇਹ ਥੱਲੇ ਹੈ। ਦੂਜੇ ਸੂਏ ਚੋਂ ਆਪਦੀ ਘਰ ਦੀ ਆ?
ਘਰ ਦੀ ਝੋਟੀ ਹੈ ਵੀਰੇ ਆਪਣੀ।
ਅੱਛਾ ਜੀ, ਪਿੰਡ ਕਿਹੜਾ ਆਪਣਾ?
ਬੁਢਲਾਡਾ।
ਪਿੰਡ ਬੁਢਲਾਡਾ ਜੀ। ਲਓ ਜੀ, ਅੱਛਾ ਦੇਖ ਲਓ, ਬੁਢਲਾਡਾ ਬਾਈ ਦਾ ਪਿੰਡ ਆ। ਦੂਜੇ ਸੂਏ ਝੋਟੀ ਆ, ਥੱਲਾ ਦੇਖ ਲਓ ਤੇ ਮਗਰ ਆ ਕੱਟਾ ਜੀ। ਖੋਲਾ ਬਾਈ ਕੋਈ ਨਾ। ਲਓ ਜੀ, ਆਪਾਂ ਅੱਜ ਧਨੌਲਾ ਮੰਡੀ ਤੇ ਆਏ ਹੋਏ ਆ। ਲਓ ਜੀ ਦੇਖੋ, ਝੋਟੀ ਦੀ ਤੋਰ ਦੇਖੋ ਤੁਸੀਂ ਮਗਰੋਂ। ਲਓ ਜੀ, ਲਓ ਜੀ ਦੇਖੋ ਤੁਸੀਂ। ਕੀ ਮੁੱਲ ਮੰਨ ਲਾ ਵੀਰੇ ਇਹਦਾ?
ਇਹਦਾ ਮੁੱਲ ਹੈ ਵੀਰੇ 1,60,000।
1,60,000। ਲਓ ਜੀ, ਦੂਜੇ ਸੂਏ ਝੋਟੀ ਹੈ, 1,60,000 ਦਾ ਮੁੱਲ ਆ ਤੇ ਮਗਰ ਹੈ ਕੱਟਾ ਬਾਈ ਦਾ। ਤੇ
13 ਕਿਲੋ ਦੁੱਧ ਜਮਾ ਤਿਆਰ ਆ ਵੀਰੇ, ਨੱਟ ਜਮਾ ਬੱਚੇ ਦੀ।
ਠੀਕ ਆ, 13 ਲੀਟਰ ਦੁੱਧ ਤਿਆਰ ਆ ਜੀ ਕੱਟੇ ਸਣੇ ਨੈਟ। ਤੇ ਸੂਈ ਨੂੰ ਹੋ ਗਏ 17 ਦਿਨ ਅੱਜ।
ਸੂਈ ਨੂੰ ਅੱਜ ਵੀਰੇ 17 ਦਿਨ ਹੋ ਗਏ।
ਤੇ ਆਪਣੀ ਖੁਰਾਕ ਖਰੂਕ ਕੀ ਪਾਉਂਦੇ ਵੀਰੇ ਫਿਰ ਇਹਨੂੰ?
ਖੁਰਾਕ ਵੀਰੇ ਆਮ ਖੁਰਾਕ ਹੀ ਹੈ ਜੀ।
ਆਪਣਾ ਫੀਡ?
ਫੀਡ ਫੂਡ ਨਹੀਂ ਪਾਉਂਦੇ ਵੀਰੇ, ਸਿੰਪਲ ਹੀ ਆ ਹਰਾ ਚਾਰਾ ਦਾਣਾ ਘਰ ਦਾ ਤਿਆਰ ਕਰਕੇ ਪਾਉਂਦੇ ਵੀਰੇ ਦਾਣਾ।
ਆਪਦਾ ਘਰ ਦਾ ਬਣਾ ਕੇ ਜਾਂ ਤੇ ਗੁੱਲੀ ਡੰਡਾ ਵਗੈਰਾ?
ਹਾਂ ਵੀਰੇ।
ਗੁੱਲੀ ਡੰਡਾ ਪਾਉਂਦੇ ਹੋ ਜ਼ਿਆਦਾਤਰ। ਠੀਕ ਆ, ਠੀਕ ਆ ਵੀਰੇ। ਲਓ ਜੀ ਦੇਖੋ, ਤੇ ਵੀਰੇ ਆਪਦਾ ਫੋਨ ਨੰਬਰ ਦੱਸ ਦਿਓ ਜੀ।
88475
88475
54370।
54370।
ਹਾਂਜੀ।
ਇਹ ਵੀਰ ਜੀ ਦਾ ਆਪਣੇ ਦਾ ਕੰਟੈਕਟ ਨੰਬਰ ਆ ਵੀਰੇ। ਜੇ ਮੇਰੇ ਵੀਰ ਨੇ ਕਿਸੇ ਨੇ ਪਸ਼ੂ ਖਰੀਦਣਾ ਹੋਵੇ ਤਾਂ ਸੰਪਰਕ ਕਰ ਲਿਓ, ਬਾਕੀ ਗੱਲਬਾਤ ਤੁਸੀਂ ਫੋਨ ਤੇ ਕਰ ਲਿਓ ਵੀਰ ਜੀ ਨਾਲ। ਤੇ ਠੀਕ ਆ ਵੀਰੇ, ਧੰਨਵਾਦ।
ਠੀਕ ਹੈ ਜੀ।
ਕੀ ਹਾਲ ਚਾਲ ਆ ਵੀਰ ਜੀ?
ਠੀਕ ਠਾਕ, ਵਧੀਆ ਬਾਈ।
ਕਿਹੜਾ ਪਿੰਡ ਹੈ ਜੀ?
ਜੱਸਾ ਭੈਣੀ ਹੈ ਬਾਈ।
ਜੱਸਾ ਭੈਣੀ ਪਿੰਡ ਆ ਬਾਈ ਜੀ। ਤੇ ਆਪਾਂ ਗਾਂ ਲੈ ਕੇ ਆਏ ਜੀ?
ਹਾਂ ਬਾਈ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰੇ?
ਹੋ ਗਏ ਜੀ, ਰਾਤ ਹੀ ਸੂਈ ਹੈ ਬਾਈ।
ਅੱਛਾ, ਸੱਜਰ ਰਾਤ ਹੀ ਸੂਈ ਆ। ਮਗਰ ਕੀ ਆ ਬਾਈ?
ਬੱਚਾ ਵੀਰੇ।
ਮਗਰ ਬੱਸਾ ਆ ਹੈ।
ਕਿਵੇਂ ਸੂਏ ਵੀਰੇ?
ਚੌਥੇ ਸੂਏ ਬਾਈ।
ਚੌਥੇ ਸੂਏ ਆ ਜੀ। ਲਓ ਜੀ ਦੇਖੋ, ਚੌਥੇ ਸੂਏ ਗਾਂ ਆ ਤੇ ਰਾਤ ਹੀ ਸੂਏ ਆ।
ਮੋੜ ਦੇ ਇੱਧਰ ਨੂੰ ਮੋੜਦਾ।
ਮਾਰੀ ਹਨੀ ਉਧਰੋਂ ਹੱਥ ਮਾੜਾ ਜਿਹਾ। ਲਓ ਜੀ, ਲਓ ਵੀ ਦੇਖੋ, ਥੱਲਾ ਦੇਖੋ ਪਹਿਲਾਂ, ਕਰੋ ਦਰਸ਼ਨ। ਲਓ ਜੀ, ਕੀ ਮੁੱਲ ਆ ਵੀਰੇ ਇਹਦਾ?
ਮੁੱਲ 65,000 ਆ ਬਾਈ।
ਠੀਕ ਆ, 65,000 ਮੁੱਲ ਆ ਵੀਰੇ ਇਹਦਾ। ਰਾਤ ਸੂਈ ਆ ਬਾਈ ਦੀ ਗਾਂ, ਪਿੰਡ ਹੈਗਾ ਜੱਸਾ ਭੈਣੀ। ਤੇ ਖੁਰਾਕ ਖਰੂਕ ਕੀ ਆ ਬਾਈ ਇਹਦੀ ਫਿਰ?
ਬਸ ਆਹੀ ਪਾਉਣੇ ਬਾਈ, ਹਰਾ ਚਾਰਾ ਬੱਚ ਫੀਡ ਪਾ ਦਿੰਦੇ।
ਫੀਡ ਪਾ ਦਿੰਦੇ ਹੋ ਤੇ ਗੁੱਲੀ ਦਾ ਦਾਣਾ ਫੀਡ ਫਿਰ ਆਪਦੀ ਬਣਾ ਕੇ ਪਾਉਂਦੇ ਹੋ ਜਾਂ ਅੱਛਾ ਮੁੱਲ ਲਿਆ ਕੇ ਪਾਉਂਦੇ ਆ?
ਗੁੱਲੀ ਡੰਡਾ ਦਾ ਪਾਉਣੇ ਨਹੀਂ ਨਾ, ਮੁੱਲ ਲਿਆ ਕੇ ਪਾਉਣਾ ਬਾਈ।
ਠੀਕ ਆ ਬਾਈ। ਵੀਰੇ ਫੋਨ ਨੰਬਰ ਦੱਸ ਦਿਓ ਆਪਦਾ।
97811
97811 29017।
29017।
ਲਓ ਜੀ, ਇਹ ਵੀਰ ਜੀ ਦਾ ਫੋਨ ਨੰਬਰ ਆ। ਜੇ ਕਿਸੇ ਮੇਰੇ ਵੀਰ ਨੇ ਗਾਂ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦਾ, ਬਾਕੀ ਗੱਲਬਾਤ ਤੁਸੀਂ ਫੋਨ ਤੇ ਕਰ ਲਿਓ। ਤੇ ਵੀਰੇ ਅੱਜ ਫਿਰ ਮੰਡੀ ਦੇ ਕਿਵੇਂ ਵੀ ਤੇਜ਼ੀ ਆ ਡੰਗਰਾਂ ਦੀ ਆ?
ਠੀਕ ਆ ਬਾਈ, ਮੰਦਾ ਹੀ ਆਊ ਤਾਂ।
ਮਸਾਉਂਦਾ ਮੰਦਾ ਹੀ ਆ। ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ, ਧੰਨਵਾਦ ਭਰਾ।
ਹੁਣ ਮੰਦਾ ਹੋ ਗਿਆ ਬਾਈ ਯਾਰ। ਠੀਕ ਆ ਵੀਰੇ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ।
ਕਿਹੜਾ ਪਿੰਡ ਆ ਜੀ?
ਪਿੰਡ ਕਲਵਾਣੂ,
ਪਿੰਡ ਕਲਵਾਣੂ ਜੀ। ਇਹ ਆਪਣੇ ਬਾਹਰ ਪੈਂਦਾ ਤੇ ਇੱਧਰ ਪੰਜਾਬ 'ਚ ਹੀ ਆ?
ਪੰਜਾਬ ਦੇ ਜ਼ਿਲ੍ਹਾ ਪਟਿਆਲਾ।
ਪੰਜਾਬ ਚ ਪੰਜਾਬ ਪਾਤੜਾਂ, ਜ਼ਿਲ੍ਹਾ ਪਟਿਆਲਾ।
ਪਾਸਾ ਪਾਤੜਾਂ ਕੋਲੇ, ਜ਼ਿਲ੍ਹਾ ਪਟਿਆਲਾ। ਠੀਕ ਹੈ ਜੀ। ਆਪਾਂ ਗਾਂ ਲੈ ਕੇ ਆਏ ਹਾਂ ਜੀ। ਇਹ ਸੂਣ ਵਾਲੀ ਹੈ ਜੀ?
ਹਾਂ ਜੀ,
ਕਿੰਨਾ ਟਾਈਮ ਰਹਿੰਦਾ ਜੀ?
ਦੂਜਾ ਸੂਆ 10 ਦਿਨ ਲੈਂਦੀ ਹੈ ਤੁਹਾਨੂੰ।
ਠੀਕ ਹੈ, ਦੂਜਾ ਸੂਆ ਜੀ, 10 ਦਿਨ ਲੈਂਦੀ ਆ। ਲਓ ਜੀ, ਥੱਲੇ ਦੀ ਦੇ ਲਓ, 10 ਦਿਨ ਲੈਂਦੀ ਹੈ ਜੀ ਗਾਂ ਇਹ ਆਪਣੀ।
ਰੇਟ ਜੀ ਹੁਣ ਤੇ 65,000 ਰੁਪਇਆ। 75 ਮੰਗ ਲਿਆ, 70 ਮੰਗ ਲਿਆ, 65 ਦੀ ਲੈ।
ਮੁੱਲ ਕੀ ਆ ਜੀ?
ਮੁੱਲ ਜੀ 65,000 ਹੈ ਹੁਣ।
ਮੁੱਲ 65,000 ਆ ਜੀ।
ਹਾਂ,
ਲਓ ਜੀ, 10 ਦਿਨ ਰਹਿੰਦੇ ਆ ਸੂਣ ਦੇ ਤੇ 65,000 ਆ ਮੁੱਲ।
ਚਲਾ ਮਾਰਦਾ
ਫੋਨ ਨੰਬਰ ਦੱਸੋ ਆਪਣਾ ਜੀ।
ਦੱਸੋ ਫੋਨ ਨੰਬਰ ਬਾਈ, ਬਾਬੇ ਫੋਨ ਨੰਬਰ ਦੱਸੋ।
ਮੈਂ ਤੇਰਾ ਚੇਤਾ ਤਾਂ ਕੋਈ ਨਹੀਂ ਹੈਗਾ। ਸਰ ਲਿਖ ਯਾਰ ਮੇਰੇ ਵਾਲਾ 99153
ਹਾਂਜੀ, ਹੋਰ 99153 09599।
09599।
ਲਓ ਜੀ, ਇਹ ਵੀਰ ਜੀ ਦਾ ਨੰਬਰ ਆ ਤੇ ਜਿਹੜੇ ਮੇਰੇ ਵੀਰ ਨੇ ਲੈਣੀ ਹੋਵੇ ਤਾਂ ਉਹ ਕਨੈਕਟ ਕਰ ਸਕਦਾ ਆ ਵੀਰ ਜੀ ਨਾਲ। ਬਾਕੀ ਮੁੱਲ ਬਾੜੀ ਦਾ ਆਪਦਾ ਤੁਸੀਂ ਮੌਕੇ 'ਤੇ ਕਰ ਸਕਦੇ ਹੋ ਕੰਟੈਕਟ।
ਪੂਰੀ ਸਕੀਨ ਆ।
ਥੱਲੇ ਬਹਿ ਕੇ ਦੇਖ ਬਈ, ਥੱਲੇ ਬਹਿ ਜਾ, ਬਹਿ ਜਾ, ਬਹਿ ਜਾ, ਹੱਥ ਨਾ ਮਾਰੇ ਵੀ, ਬਹਿ ਜਾ ਥੱਲੇ।
ਵੀਰੇ ਫਿਰ ਖੁਰਾਕ ਕੀ ਆ ਆਪਣੀ ਇਹਦੀ? ਹਾਂਜੀ, ਖੁਰਾਕ ਕੀ ਪਾਉਂਦੇ ਹੋ?
ਹਾਂਜੀ, ਇਹਨੂੰ ਖੁਰਾਕ 2 ਕਿਲੋ ਫੀਡ ਪਾਉਂਦੇ ਆ ਇੱਕ ਟਾਈਮ ਦੀ।
ਅੱਛਾ ਜੀ, ਇੱਕ ਟਾਈਮ।
ਹਾਂ, 15 ਕਿਲੋ ਦੁੱਧ ਨੇ ਪਹਿਲੇ ਕੱਢਿਆਗਾ।
ਠੀਕ ਹੈ ਜੀ।
ਹਾਂ,
15 ਦੁੱਧ ਪਹਿਲੇ ਸੂਏ ਕੱਢਿਆ।
ਬੱਚੇ ਨੂੰ ਛੱਡ ਕੇ।
ਠੀਕ ਹੈ ਜੀ। ਲਓ ਜੀ, ਜੇ ਮੇਰੇ ਕਿਸੇ ਵੀਰ ਨੇ ਤੁਹਾਨੂੰ ਨੰਬਰ ਦੱਸਤਾ ਬਾਈਆਂ ਦਾ ਤਾਂ ਕੰਟੈਕਟ ਕਰ ਸਕਦਾ, ਬਾਕੀ ਮੁੱਲ ਬਾੜੀ ਤੁਸੀਂ ਆਪਣੇ ਫੋਨ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ।
ਕਿਹੜਾ ਪਿੰਡ ਆ ਜੀ?
ਪ੍ਰਵਾਹੀ ਹੈ ਜੀ।
ਫਰਵਾਹੀ ਜੀ। ਤੇ ਆਪਣਾ ਇੱਕ ਪਸ਼ੂ ਲੈ ਕੇ ਆਏ ਹੋ?
ਹਾਂਜੀ ਹਾਂ।
ਲਓ ਜੀ, ਕਿੰਨੇ ਸੂਏ ਵੀਰੇ?
ਦੂਜੇ ਸੂਏ ਹੈ ਜੀ।
ਦੂਜੇ ਸੂਏ ਸੂਈ ਹੈ।
ਹਾਂ, ਕੱਟਾ ਹੈ ਜੀ।
ਮਗਰ ਕੀ ਹੈ ਵੀਰੇ? ਹਾਂ, ਮਗਰ ਕੱਟਾ ਜੀ। ਦੁੱਧ ਕਿੰਨਾ ਵੀਰੇ ਹੋਣਾ?
ਦੁੱਧ ਹੈਗਾ ਜੀ 13 ਲੀਟਰ।
ਦੁੱਧ ਹੈਗਾ ਜੀ 13 ਲੀਟਰ। ਦੂਜੇ ਸੂਏ ਝੋਟੀ ਆ। ਲਓ ਜੀ, ਦੇਖੋ ਥੱਲੋਂ। ਪਹਿਲੇ ਸੂਏ ਦੁੱਧ ਕਿੰਨਾ ਕੱਢਿਆ ਸੀ ਵੀਰੇ?
ਪਹਿਲੇ ਸੂਏ ਕੱਢਿਆ ਵੀਰੇ 11 ਲੀਟਰ।
ਪਹਿਲੇ ਸੂਏ ਦਿੱਤਾ 11 ਲੀਟਰ ਦੁੱਧ। ਆਪਦੀ ਘਰ ਦੀ ਝੋਟੀ ਆ। ਲਓ ਜੀ, ਘਰ ਦੀ ਝੋਟੀ ਆ ਬਾਈ ਦੀ। ਸਿੰਗ ਜਮਾ ਐ ਉਹਨੇ ਸੋਹਣੇ ਨੇਗੇ। ਲਓ ਜੀ, ਕਰੋ ਦਰਸ਼ਨ। ਲਓ ਜੀ, ਮੁੱਲ ਬਾੜੀ ਕੀ ਹੈ ਵੀਰੇ?
ਮੁੱਲ 160 ਕਰਦੇ ਆ ਜੀ।
160 ਜੀ। ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
62390 34223।
62390 34223, ਇਹ ਵੀਰ ਜੀਆਂ ਦਾ ਨੰਬਰ ਆ।
34223।
ਤੇ ਜਿਹੜੇ ਕਿਸੇ ਵੀਰ ਨੇ ਮੱਝ ਲੈਣੀ ਹੋਵੇ ਤਾਂ ਵੀਰ ਜੀ ਨਾਲ ਕੰਟੈਕਟ ਕਰ ਸਕਦਾ ਆ। ਬਾਕੀ ਜਿਵੇਂ ਫੋਨ 'ਤੇ ਗੱਲ ਕਰਨੀ ਹੋ ਤੁਸੀਂ ਆਪਣੀ ਕਰ ਸਕਦੇ ਹੋ। ਤੇ ਵੀਰੇ ਆਪਣੀ ਇਹਦੀ ਖੁਰਾਕ ਕੀ ਪਾਉਂਦੇ ਤੁਸੀਂ ਇਹਨੂੰ?
ਖੁਰਾਕ ਵੀਰੇ ਫੀਡ ਪਾਉਣੇ ਆ ਕਾਰਗਲ ਦੀ, ਖਾਲ ਪਾਉਣੇ ਆ ਸਰੋਂ ਦੀ, ਤੇ ਨਾਲ ਘਰ ਦਾ ਦਾਣਾ ਮੱਕੀ, ਜੌਂ, ਛੋਲਾ ਕਿਵੇਂ ਹੋਇਆ ਉਹ ਚੀਜ਼।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਜੀ, ਘਰ ਦੀ ਖੁਰਾਕ ਹੀ ਬਣਾ ਕੇ ਪਾਉਂਦੇ ਹੋ ਜ਼ਿਆਦਾਤਰ?
ਹਾਂ, ਘਰ ਦੀ ਪਾਉਣੇ ਜ਼ਿਆਦਾ।
ਠੀਕ ਆ, ਠੀਕ ਹੈ ਵੀਰੇ। ਤੇ ਅੱਜ ਫਿਰ ਮੰਡੀ ਦੇ ਕਿਵੇਂ ਤੁਹਾਨੂੰ ਤੇਜ਼ੀ ਲੱਗਦੀ ਹੈ ਕਿਵੇਂ ਹੈ ਵੀਰੇ?
ਮੰਡੀ ਦਾ ਬਈ ਠੀਕ ਹੀ ਹੈ, ਨਾ ਬਾਹਲੀ ਤੇਜ਼ੀ ਹੈ ਨਾ ਬਾਹਲੀ ਮੰਦੀ ਹੈ।
ਠੀਕ ਹੈ ਵੀਰੇ, ਠੀਕ ਹੈ ਭਰਾ, ਧੰਨਵਾਦ ਜੀ। ਹੋਰ ਬਾਪੂ ਜੀ ਕੀ ਹਾਲ ਆ ਜੀ? ਕਿਹੜਾ ਪਿੰਡ ਆ ਜੀ? ਹਾਂਜੀ, ਚੱਠਾ, ਚੱਠਾ ਦੇੜਾ।
ਚੱਠਾ ਰੇੜਾ।
ਲਓ ਜੀ, ਆਹ ਝੋਟੀ ਆਪਣੀ ਜੀ। ਕਿਵੇਂ ਸੂਏ ਬਾਪੂ ਇਹ? ਨਹੀਂ, ਕਿਵੇਂ ਸੂਏ ਆ ਮਹਾ? ਅੱਛਾ, ਪਲੂਣ ਹੈ। ਲਓ ਜੀ, ਬਾਪੂ ਜੀ ਕੋਲੇ ਪਲੂਣ ਝੋਟੀ ਆ। ਆ ਮਗਰ ਕੀ ਆ ਬਾਪੂ ਜੀ? ਮਗਰ ਕੱਟੀ ਆ ਜੀ, ਪਲੂਣ ਝੋਟੀ ਆ।
ਲਓ ਜੀ, ਥੱਲੇ ਜੀ ਦੇਖੋ ਤੇ ਚਿਹਰਾ ਦੇਖੋ ਤੁਸੀਂ। ਬਸ ਪੁੱਤ, ਮੁੱਲ ਕੀ ਹੈ ਬਾਪੂ ਇਹਦਾ?
1.5 ਲੱਖ।
ਲਓ ਜੀ, ਬਾਪੂ ਨੇ ਮੁੱਲ ਦੱਸਿਆ ਦਾ 1.5 ਲੱਖ। ਲਓ ਜੀ, ਪਲੂਣ ਝੋਟੀ ਹੈ। ਤੇ ਦੁੱਧ ਬਾਪੂ ਜੀ ਕਿੰਨਾ ਥੱਲੇ ਦੇ?
15 ਕਿਲੋ।
15 ਕਿਲੋ ਜੀ, 15 ਕਿਲੋ ਦੁੱਧ ਆ ਜੀ। ਬਾਪੂ ਜੀ, ਫੋਨ ਨੰਬਰ ਦੱਸਿਓ ਆਪਦਾ ਜੀ।
98729 69881।
ਕਿੰਨਾ ਜੀ?
98729 69881।
99729
69881।
69881। ਲਓ ਜੀ, ਇਹ ਬਾਪੂ ਜੀ ਦਾ ਫੋਨ ਨੰਬਰ ਆ। ਜਿਹੜੇ ਮੇਰੇ ਵੀਰ ਨੇ ਝੋਟੀ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦਾ ਆ। ਤੇ ਬਾਪੂ, ਖੁਰਾਕ ਖਰੂਕ ਕੀ ਆ ਇਹਦੀ?
ਖੁਰਾਕ ਤਾਂ ਆਹੀ ਆ, ਦਾਣਾ ਪਾ ਦਿੰਦੇ ਆ, ਫੀਡ।
ਅੱਛਾ ਜੀ,
ਕਣਕ ਦਾ ਆਟਾ।
ਠੀਕ ਹੈ ਜੀ, ਧੰਨਵਾਦ ਬਾਪੂ। ਕੀ ਹਾਲ ਚਾਲ ਆ ਵੀਰ ਜੀ?
ਹਾਲ ਚਾਲ ਠੀਕ ਆ ਜੀ।
ਕਿਹੜਾ ਪਿੰਡ ਆ ਜੀ?
ਰਾਏਕੋਟ।
ਰਾਏਕੋਟ ਜੀ। ਕਿਹੜਾ ਪਸ਼ੂ ਆਪਣਾ ਜੀ?
ਝੋਟੀ ਆ ਜੀ ਸੂਈ।
ਝੋਟੀ ਕਿਵੇਂ ਸੂਏ ਆ ਵੀਰੇ?
ਦੂਜੇ ਆ।
ਦੂਜੇ ਸੂਏ ਝੋਟੀ ਹੈ ਜੀ। ਮਗਰ ਕੀ ਹੈ ਵੀਰੇ? ਹਾਂ, ਮਗਰ ਕੱਟਾ ਜੀ।
ਮਗਰ ਕੱਟਾ ਜੀ।
ਕਿੰਨੇ ਦਿਨ ਹੋ ਗਏ ਸੂਏ ਨੂੰ ਜੀ? ਸੂਈ ਨੂੰ ਕਿੰਨਾ ਟਾਈਮ ਹੋ ਗਿਆ ਮਹਾ?
2 ਘੰਟੇ ਹੋ ਗਏ।
ਹੁਣ ਇੱਥੇ ਹੀ ਸੂਈ ਆ?
ਅੱਜ ਹੀ ਸੂਈ ਆ।
ਅੱਛਾ, ਠੀਕ ਹੈ ਜੀ। ਲਓ ਜੀ, ਲਓ ਜੀ, ਦੂਜੇ ਸੂਏ ਝੋਟੀ ਆ। ਹਲੇ 2 ਘੰਟੇ ਹੀ ਹੋਇਆ ਸੂਈ ਨੂੰ। ਲਓ ਜੀ, ਲਓ ਜੀ, ਦੇਖੋ ਮਗਰੋਂ।
ਹਾਂ, ਝੋਟੀ ਨਗੀਨਾ ਹੀ ਆ ਤੂੰ ਇੱਕ ਕਿਸਮ ਦਾ।
ਇਹੋ ਜਿਹੇ ਨਗੀਨੇ ਬਾਰ-ਬਾਰ ਥੋੜ੍ਹੀ ਆਉਂਦੇ ਆ ਮੰਡੀ ਤੇ। ਇਹਦਾ ਇੱਕ ਤੋਹਫਾ ਆਇਆ ਹੋਇਆ ਮੰਡੀ ਤੇ। ਲਓ ਜੀ, ਦੇਖੋ, ਇਹ ਨਗੀਨੇ ਕਦੇ ਬਾਰ-ਬਾਰ ਆਉਂਦੇ ਆ ਮੰਡੀ ਤੇ, ਉਹ ਵੀ ਆਪਣੇ ਧਨੌਲਾ ਮੰਡੀ ਤੇ। ਦੇਖੋ ਜੀ, ਬਹੁਤ ਸੋਹਣੀ ਝੋਟੀ ਆ। ਹਲੇ 2 ਘੰਟੇ ਹੋਇਆ ਸੂਈ ਨੂੰ ਮਿੱਤਰੋ। ਲਓ ਜੀ, ਦੇਖੋ, ਕੀ ਮੁੱਲ ਆ ਵੀਰੇ ਇਹਦਾ?
ਮੁੱਲ 2.10 ਆ ਜੀ।
ਮੁੱਲ ਹੈਗਾ 2.10 ਜੀ। ਤੇ ਪਹਿਲੇ ਸੂਏ ਆਪਣਾ ਦੁੱਧ ਕਿੰਨਾ ਦਿੱਤਾ ਸੀ ਇਹਨੇ ਜੀ?
14 ਕਿਲੋ ਜੀ।
14 ਕਿਲੋ ਜੀ। ਲਓ ਜੀ, ਪਹਿਲੇ ਸੂਏ ਦੁੱਧ ਸੀ 14 ਕਿਲੋ।
ਹਰਿਆਣੇ ਤੋਂ ਲਿਆਂਦੀ ਸੀ।
ਹਰਿਆਣੇ ਤੋਂ ਲਿਆਤੀ ਸੀਗੀ। ਠੀਕ ਆ ਜੀ, ਦੇਖੋ ਜੀ, ਐਨ ਦੇਖ ਕੇ ਝੋਟੀ ਨੂੰ ਭੁੱਖ ਲੈਂਦੀ ਆ ਮਿੱਤਰੋ। ਨਿਗਾਹ ਮਾਰ ਲਓ ਕੱਲੀ ਕੱਲੀ ਚੀਜ਼ ਤੇ ਝੋਟੀ ਦੇ। ਐ ਕੁੰਡੇ ਸਿੰਗ ਦੇਖੋ ਤੁਸੀਂ ਮਾੜੇ ਜਿਹੇ। ਮੈਂ ਕਹਿੰਦਾ ਐ ਝੋਟੀ ਖੜੀ ਕਿੱਲੇ ਤੇ ਦੱਸੂਗੀ ਵੀ ਹਾਂ ਕੋਈ ਚੀਜ਼ ਖੜੀ ਆ।
ਤੇ ਆਪਣੀ ਖੁਰਾਕ ਕੀ ਹੈ ਜੀ?
ਹਾਂਜੀ।
ਖੁਰਾਕ ਕੀ ਪਾਉਂਦੇ ਹੋ ਖੁਰਾਕ?
ਖੁਰਾਕ ਨੂੰ 2 ਕਿਲੋ ਵੜੇਵੇਂ,
ਅੱਛਾ ਜੀ।
ਕਣਕ, ਚੌਲ, ਮੱਕੀ ਆਪਣੀ ਬਣਾ ਕੇ ਪਾਉਣੀ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਆਪਦਾ ਬਣਾ ਕੇ ਪਾਉਂਦੇ ਯਾਨੀ ਕਿ। ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
84210।
ਕਿੰਨਾ ਜੀ?
84210।
84210 ਜੀ।
ਜੀ 74 10267।
10267। ਲਓ ਜੀ, ਇਹ ਆਪਣੇ ਵੀਰ ਜੀ ਦਾ ਨੰਬਰ ਆ। ਜੇ ਕਿਸੇ ਮੇਰੇ ਵੀਰ ਨੇ ਝੋਟੀ ਲੈਣੀ ਹੋਵੇ ਤਾਂ ਕਨੈਕਟ ਕਰ ਲਿਓ। ਘਰ ਛੇਤੀ ਲਿਓ, ਝੋਟੀ ਵਿਕ ਜਾਣੀ ਆ, ਸਾਨੂੰ ਪਤਾ ਆ। ਝੋਟੀ ਸੁਨੱਖੀ ਬਹੁਤ ਆ, ਐਹੀ ਝੋਟੀ ਕਿਤੇ ਬਾਰ-ਬਾਰ ਆਉਂਦੀ ਆ। ਲਓ ਜੀ, ਜਿਹੜੇ ਮੇਰੇ ਵੀਰ ਨੇ ਵੀਰ ਜੀ ਨੂੰ ਫੋਨ ਲਾ ਲਿਓ ਤੇ ਕੰਟੈਕਟ ਕਰ ਲਿਓ।
ਇੱਧਰ ਆਇਆ ਮੈਂ ਆਵਾਂ।
ਆਇਆ। ਕੀ ਹਾਲ ਚਾਲ ਆ ਵੀਰੇ?
ਠੀਕ ਠਾਕ ਜੀ, ਵਧੀਆ ਵੀਰੇ।
ਕਿਹੜਾ ਪਿੰਡ ਹੈ ਜੀ ਆਪਣਾ?
ਦਿਆਲਗੜ੍ਹੀ।
ਦਿਆਲਗੜ੍ਹ ਜੀ। ਅੱਗੇ ਕੇ ਆਏ ਅੱਜ?
ਹਾਂਜੀ ਹਾਂਜੀ, ਬੜੀ ਲੱਗੀ।
ਲਓ ਜੀ ਦੇਖੋ, ਬਾਈ ਜੀ ਦਾ ਪਿੰਡ ਆ ਦਿਆਲਗੜ੍ਹ, ਤੇ ਗਾਂ ਲੈ ਕੇ ਆਏ ਨੇ।
ਦੋ ਬੈੜੀਆਂ ਨੇ,
ਇੱਕ ਪਸ਼ੂ ਲੈ ਕੇ ਆਏ ਬਾਈ?
ਇੱਕ ਮੱਝ ਵੇਗੀ ਜੀ,
ਅੱਛਾ, ਮੱਝ ਵੇਗੀ ਜੀ। ਕਿਵੇਂ ਸੂਏ ਵੀਰੇ ਇਹ?
ਨਹੀਂ ਤੀਜੇ ਜੀ।
ਇਹ ਕਿਵੇਂ ਸੂਏ ਆ? ਤੀਜੇ ਸੂਏ ਆ। ਤੇ ਦੁੱਧ ਕਿੰਨਾ ਦਾ?
14 ਲੀਟਰ ਜੀ,
14 ਲੀਟਰ। ਪਹਿਲੇ ਦੋ ਸੂਏ ਕਿੰਨਾ ਦਿੱਤਾ ਸੀਗਾ?
ਉਦੋਂ 10 ਸੀ ਜੀ।
ਉਹ 10 ਸੀਗਾ।
ਫਿਰ 12, ਹੁਣ 14 ਲੀਟਰ।
ਮਗਰ ਕੀ ਹੈ ਜੀ?
ਅੱਛਾ ਜੀ,
ਮਗਰ ਬੱਸਾ ਜੀ। ਲਓ ਜੀ,
ਦੋ ਕੇ ਦਿਖਾ।
ਮਗਰ ਥੱਲੇ ਦੇਖ ਲਓ। ਲਓ ਜੀ, ਮਗਰੋਂ ਥੱਲਾ ਦੇਖ ਲਓ ਗਾਂ ਦਾ। ਲਓ ਜੀ ਮਿੱਤਰੋ ਦੇਖੋ, ਜਿਹੜੇ ਮੇਰੇ ਵੀਰ ਗਾਵਾਂ ਰੱਖਣ ਦੇ ਸ਼ੌਕੀਨ ਨੇ। ਤੇ ਮੁੱਲ ਕੀ ਹੈ ਵੀਰ ਜੀ ਆਪਣੇ ਦਾ?
ਮੁੱਲ ਦੇ ਲੈਣ 45,000 ਆ ਬਈ।
ਦੇਣੇ 45,000 ਆ ਜੀ। ਤੇ ਆਪਣਾ ਫੋਨ ਨੰਬਰ ਦੱਸ ਦਿਓ ਵੀਰੇ।
98146 76330।
98146 76330।
30 ਜੀ।
ਠੀਕ ਹੈ। ਤੇ ਆਪਣੀ ਖੁਰਾਕ ਕੀ ਹੈ ਵੀਰੇ ਇਹਦੀ ਜਿਹੜੀ ਪਾਉਂਦੇ ਤੁਸੀਂ ਹੁਣ?
ਖੁਰਾਕ ਤਾਂ ਸਿੰਪਲ ਖੁਰਾਕ ਪਾਉਂਦੇ ਨੇ ਬਈ।
ਸਿੰਪਲ ਫੀਡ ਹੋਊਗੀ।
ਨਹੀਂ, ਫੀਡ ਵੀ ਦਾਣਾ ਲੇਟੀ ਪਾਉਂਦੇ ਨੇ ਕੱਲੀ, ਬਸ ਕੱਲੀ ਸੰਨੀ ਤੇ।
ਠੀਕ ਹੈ ਵੀਰੇ, ਕੱਲੀ ਸੰਨੀ ਤੇ ਆ।
ਹਾਂ, ਹਰਾ ਲਿਆਉਣ ਦਾ ਟਾਈਮ ਵੀ ਨਹੀਂ ਹੈਗਾ।
ਠੀਕ ਆ, ਠੀਕ ਆ, ਠੀਕ ਹੈ ਵੀਰੇ।
ਹਾਂ, ਬਿਜੀ ਹੁੰਦੇ ਕੰਮਾਂ ਕਾਰਾਂ 'ਚ, ਮਾਤਾ ਹੀ ਸਾਂਭਦੇ ਨੇ ਘਰੇ।
ਠੀਕ ਆ, ਠੀਕ ਆ, ਠੀਕ ਆ, ਠੀਕ ਹੈ ਵੀਰੇ, ਧੰਨਵਾਦ ਭਰਾ।
ਧੰਨਵਾਦ।
ਲਓ ਮੇਰੇ ਵੀਰ, ਗਾਂ ਰੱਖਣ ਦੀ ਸ਼ੌਕੀਨ ਨੇ, ਵੀਰ ਜੀ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਤੁਸੀਂ ਮੁੱਲ ਬਾੜੀ ਦੀ ਫੋਨ 'ਤੇ ਗੱਲ ਕਰ ਲਿਓ ਬਾਈ ਦੇ ਨਾਲ। ਲਓ ਜੀ, ਠੀਕ ਹੈ ਵੀਰੇ।